ਜੀ, ਸੇਵਾ ਨਾਲ ਜੁੜਨਾ ਤੇ ਹਰ ਕਿਸੇ ਨੂੰ ਚਾਹੀਦਾ ਹੈ, ਗੁਰਸਿੱਖੀ ਜੀਵਨ ਬਤੀਤ ਕਰਨਾ ਚਾਹੀਦਾ। ਧੰਨ ਧੰਨ ਬਾਬਾ ਦੀਪ ਸਿੰਘ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ। ਮਹਾਰਾਜ ਦੀ ਕਿਰਪਾ ਨਾਲ ਜੋੜੇ ਵੀ ਨਵੇਂ ਦਿੱਤੇ ਜਾਂਦੇ ਆ ਸੰਗਤਾਂ ਦੇ ਸਹਿਯੋਗ ਨਾਲ।
ਡੇਲੀ ਕਮਾਈ ਕਰਦਾ ਬੱਚਿਆਂ ਵਾਸਤੇ, ਇਹ ਸਾਡਾ ਪਿਓ ਆ ਤੇ ਸਾਨੂੰ ਡੇਲੀ ਆਪਣਾ ਨਾਮ ਜਪਣਾ ਚਾਹੀਦਾ। ਦਾ ਨਾਮ ਜਪਣ ਲਈ ਆ, ਆਇਆ ਹੀ ਗੁਰੂ ਵਾਲਾ ਬਣਨ ਲਈ ਆ। ਤੇ ਜੇ ਆਪਾਂ ਖਸਮ ਦੇ ਨਾਲ ਰਵਾਂਗੇ ਤੇ ਸਦਾ ਹੀ ਸੁੱਖ ਲਵਾਂਗੇ। ਹੁਣ ਆਪਣਾ ਪਤੀ ਚੰਗਾ ਹੋਵੇ, ਕਮਾਈ ਵਾਲਾ ਹੋਵੇ, ਉਹ ਜਨਾਨੀ ਰਾਜ ਕਰਦੀ ਆ। ਤੇ ਅਸੀਂ ਰਾਜ ਨਹੀਂ ਕਰਦੇ, ਅਸੀਂ ਰਾਜੇ ਆ। ਸਾਨੂੰ ਕਲਗੀਆਂ ਵਾਲੇ ਨੇ ਰਾਜੇ ਬਣਾਇਆ। ਰਹਿਣ ਦਿੱਤਾ ਪਾਤਸ਼ਾਹ ਨੇ। ਕੁਝ ਫਰਕ ਹੈਗਾ?
ਕੀ ਕਹਿਣਾ ਚਾਹੋਗੇ ਕਿ
ਜ਼ਿੰਦਗੀ 'ਚ ਦੁੱਖ ਕਦੀ ਨਹੀਂ ਆ। ਜੀਵਨ ਸਾਥੀ ਵੀ ਚਲੇ ਗਏ, 8 ਸਾਲ ਹੋ ਗਏ ਆ, ਪਰ ਮੈਂ ਕਹਿੰਨੀ ਆ ਜੀਵਨ ਸਾਥੀ ਗੁਰੂ ਗ੍ਰੰਥ ਸਾਹਿਬ ਜੀ ਆ। ਸੇਵਾ ਕਰਨਾ ਬਹੁਤ ਆਨੰਦ ਮਿਲਦਾ। ਦੋ ਟਾਈਮ ਗੁਰੂ ਸਾਹਿਬ ਦੇ ਘਰੇ ਜਾਂਦੇ ਆ। ਗੁਰੂ ਸਾਹਿਬ ਕੋਲ ਆਣ ਕੇ ਨਾ ਸੁੱਖ ਜਿਹਾ ਮਿਲ ਜਾਂਦਾ, ਸੁੱਖ ਦੀ ਪ੍ਰਾਪਤੀ ਜੀ ਹੋ ਜਾਂਦੀ। ਬਹੁਤ ਸ਼ਕਤੀਵਾਨ ਹੋ ਗਈ ਆ। 9 ਮਹੀਨੇ ਮਾਂ ਦੀ ਗਰਭ ਚ ਪਾਲਣਾ ਕੌਣ ਕਰਦਾ? ਵਾਹਿਗੁਰੂ। ਉਹਨੇ ਸਭ ਕੋ ਪਹਿਲਾਂ ਤਿਆਰ ਕੀਤਾ ਹੁੰਦਾ। ਤੇ ਇਹ ਮੇਰੀ ਸੋਚ ਆ ਵੀ ਗੁਰੂ ਵਾਲੇ ਬਣ ਜਾਣ, ਗੁਰੂ ਦੇ ਪੁੱਤਰ ਬਣ ਜਾਣ, ਸਭ ਤੋਂ ਵਧੀਆ। ਸੇਵਾ ਵੀ ਬੜੀ ਥਾਏਂ ਪੈਂਦੀ ਆ, ਜੇ ਭਾਂਡੇ ਮਾਂਜਾਂਗੇ ਤਾਂ ਵੀ ਥਾਏ ਪੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਗੁਰਦੁਆਰਾ ਲਕੀਰ ਸਾਹਿਬ ਵਿਖੇ ਮੌਜੂਦ ਹਾਂ। ਤਾਂ ਤਸਵੀਰ ਚੁਪਹਿਰਾ ਸਾਹਿਬ ਦੀ ਤੁਸੀਂ ਸਕਰੀਨ ਤੇ ਵੇਖ ਰਹੇ ਹੋਗੇ ਕਿ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ। ਹਰ ਐਤਵਾਰ ਦੀ ਤਰ੍ਹਾਂ ਇੱਥੇ ਸੰਗਤ ਨਤਮਸਤਕ ਹੁੰਦੀ ਹੈ। ਤਾਂ ਗੱਲਬਾਤ ਕਰਕੇ ਜਾਣਦੇ ਹਾਂ ਸੰਗਤ ਦੀਆਂ ਭਾਵਨਾ ਗੁਰੂ ਘਰ ਦੇ ਨਾਲ ਜੋ ਜੁੜੀਆਂ ਹੋਈਆਂ ਨੇ। ਤਾਂ ਤਸਵੀਰ ਤੁਸੀਂ ਵੇਖ ਰਹੇ ਹੋ, ਸਾਡੇ ਨਾਲ ਇੱਥੇ ਮੌਜੂਦ ਨੇ। ਕਹਿੰਦੇ ਸੇਵਾ ਕਰ ਲਈਂ ਮਨਾ ਚਿੱਤ ਲਾ ਕੇ, ਔਖੇ ਵੇਲੇ ਕੰਮ ਆਊਗੀ, ਰੱਖੀਂ ਹਉਮੈ ਵਾਲੀ ਅੱਗ ਨੂੰ ਬੁਝਾ ਕੇ, ਔਖੇ ਵੇਲੇ ਕੰਮ ਆਊਗੀ। ਗੁਰੂ ਘਰ ਦੇ ਵਿੱਚ ਸੇਵਾ ਕਰ ਰਹੀ ਸੰਗਤ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਆ ਉਹ ਅਸੀਂ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਮ, ਕਿੱਥੋਂ ਆਏ ਹੋ ਤੁਸੀਂ?
ਬਲਜਿੰਦਰ ਸਿੰਘ ਜੀ, ਇੱਥੋਂ ਗੁਰੂ ਤੇਗ ਬਹਾਦਰ ਨਗਰ ਤੋਂ ਹੀ ਹਾਂ ਜੀ। ਹਾਂਜੀ।
ਕਿੰਨੇ ਸਮੇਂ ਤੋਂ ਤੁਸੀਂ ਚੁਪਹਿਰਾ ਸਾਹਿਬ ਦੀ ਇੱਥੇ ਸੇਵਾ ਕਰਦੇ ਹੋ ਬਾਬਾ ਜੀ?
ਚੁਪਹਿਰਾ ਤੇ ਹੁਣ ਸ਼ੁਰੂ ਹੋਇਆ, 6 ਕੁ ਮਹੀਨੇ ਹੋ ਗਏ ਸਾਨੂੰ, 12-13 ਸਾਲ ਹੋ ਗਏ ਇੱਥੇ ਜੁੜੇ ਕਰ ਸੇਵਾ ਕਰਦੇ। ਹਾਂਜੀ, ਹਾਂਜੀ।
ਤੇ ਰੁਝੇਵਿਆਂ ਭਰੀ ਇਸ ਜ਼ਿੰਦਗੀ ਦੇ ਵਿੱਚ ਗੁਰੂ ਘਰ ਦੇ ਨਾਲ ਜੁੜਨਾ ਕਿੰਨਾ ਜ਼ਰੂਰੀ ਹੈ? ਤੁਸੀਂ ਇਹਨਾਂ 12-13 ਸਾਲਾਂ ਦੇ ਵਿੱਚ ਕੀ ਕਹਿਣਾ ਚਾਹੋਗੇ, ਕੀ ਸੁਣਿਆ ਜੀ?
ਵੇਖੋ ਜੀ, ਸੇਵਾ ਨਾਲ ਜੁੜਨਾ ਤੇ ਹਰ ਕਿਸੇ ਨੂੰ ਚਾਹੀਦਾ ਹੈ, ਗੁਰਸਿੱਖੀ ਜੀਵਨ ਬਤੀਤ ਕਰਨਾ ਚਾਹੀਦਾ। ਧੰਨ ਧੰਨ ਬਾਬਾ ਦੀਪ ਸਿੰਘ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ।
ਜੀ ਜੀ।
ਇਹ ਸੰਗਤ ਜਿਹੜੀ ਹੈ ਬਹੁਤ ਚਿਰ ਤੋਂ ਆ ਰਹੀ ਆ।
ਜੀ ਜੀ।
ਸਾਰੀ ਸੰਗਤ ਨੂੰ ਜੁੜਨਾ ਚਾਹੀਦਾ। ਹਰ ਐਤਵਾਰ ਇੱਥੇ ਸੇਵਾ ਚੱਲਦੀ ਹੈ, ਚੁਪਹਿਰਾ ਸਾਹਿਬ ਚੱਲਦਾ ਹੈ ਮਹਾਰਾਜ ਦੀ ਕਿਰਪਾ ਨਾਲ। ਚਾਹ ਲੰਗਰ ਇੱਥੇ ਸਭ ਕੁਝ ਚੱਲਦਾ ਮਹਾਰਾਜ ਦੀ ਕਿਰਪਾ ਨਾਲ। ਜੋੜੇ ਵੀ ਨਵੇਂ ਦਿੱਤੇ ਜਾਂਦੇ ਆ ਸੰਗਤਾਂ ਦੇ ਸਹਿਯੋਗ ਨਾਲ, ਜਰਾਬਾਂ ਵੀ ਵੰਡੀਆਂ ਜਾਂਦੀਆਂ ਆ।
ਅੱਛਾ ਜੀ।
ਤੇ ਇੱਥੇ ਸੰਗਤ ਨੂੰ ਜੁੜਨਾ ਚਾਹੀਦਾ, ਵੱਧ ਤੋਂ ਵੱਧ ਜੁੜਨਾ ਚਾਹੀਦਾ ਜੀ ਆਣ ਕੇ। ਹਾਂਜੀ।
ਚੁਪਹਿਰਾ ਸਾਹਿਬ ਪਿਛਲੇ ਵਾਰ ਵੀ ਜਦੋਂ ਅਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਸੀ ਕਿ ਬਾਣੀ ਪੜਨ ਦਾ ਬਹਾਨਾ ਚਾਹੀਦਾ ਹੈ, ਚਾਹੇ ਤੁਸੀਂ ਦੁਪਹਿਰਾ ਕੱਟ ਲਓ ਚਾਹੇ ਚੁਪਹਿਰਾ। ਕੀ ਕਹਿਣਾ ਚਾਹੋਗੇ, ਸੰਗਤ ਵੱਧ ਤੋਂ ਵੱਧ ਗੁਰੂ ਘਰ ਦੇ ਨਾਲ ਜੁੜੇ ਅਤੇ ਜਿਹੜੀ ਲੋਕ ਇੱਥੇ ਅਰਦਾਸ ਕਰਕੇ ਜਾਂਦੇ ਨੇ ਫਿਰ ਉਹਨਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ। ਤੁਸੀਂ 12-13 ਸਾਲ ਤੋਂ ਜੁੜੇ ਹੋ, ਕੀ ਕਹਿਣਾ ਚਾਹੋਗੇ ਬਾਬਾ ਜੀ?
ਵੇਖੋ ਜੀ, ਮਹਾਰਾਜ ਇੱਥੇ ਜੋੜੇ ਘਰੋਂ ਸਭ ਕੁਝ ਹੀ ਮਿਲਦਾ ਆ। ਸੇਵਾ ਕਰਨਾ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਅਰਦਾਸਾਂ ਪੂਰੀਆਂ ਹੁੰਦੀਆਂ। ਇੱਥੋਂ ਸਾਡੀ ਬਹੁਤ ਜ਼ਿਆਦੀ ਸੰਗਤ ਵਿਦੇਸ਼ਾਂ 'ਚ ਜਾ ਚੁੱਕੀ ਆ, ਜਿਨ੍ਹਾਂ ਦੇ ਮਹਾਰਾਜ ਕਿਰਪਾ ਕੀਤੀ ਆ, ਅਰਦਾਸਾਂ ਪੂਰੀਆਂ ਹੋਈਆਂ ਮਹਾਰਾਜ ਜੀ, ਤੇ ਗਾਂਹ ਵੀ ਹੁੰਦੀਆਂ ਰਹਿਣਗੀਆਂ ਇੱਥੇ। ਹਾਂਜੀ, ਬਹੁਤ।
ਇਸ ਵਾਰ ਗੱਲ ਇਹ ਵੀ ਜ਼ਰੂਰ ਕਰਾਂਗੇ ਕਿ ਪਹਿਲਾਂ ਬਹੁਤ ਸਾਰੀ ਸੰਗਤ ਕੋਈ ਨੇੜੇ ਪਿੰਡਾਂ ਕਸਬਿਆਂ ਦੀ ਹੋਰ ਦੂਰ ਦੁਰਾਡੇ ਦੀ ਨੂੰ ਨਹੀਂ ਸੀ ਪਤਾ ਕਿ ਚੁਪਹਿਰਾ ਕੀ ਹੁੰਦਾ ਹੈ, ਕਦੋਂ ਜਿਹੜਾ ਗੁਰੂ ਘਰ ਦੇ ਵਿੱਚ। ਲੇਕਿਨ ਹੁਣ ਸੋਸ਼ਲ ਮੀਡੀਆ ਹੋਣ ਕਰਕੇ ਵੀ ਜਿਹੜਾ ਇਸ ਦੇ ਵਿੱਚ ਸੰਗਤ ਦੇ ਵਿੱਚ ਬਾਬਾ ਜੀ ਨੇ ਵੀ ਦੱਸਿਆ ਕਿ ਵਾਧਾ ਹੋਇਆ। ਕਿਵੇਂ ਵੇਖਦੇ ਹੋ ਬਾਬਾ ਜੀ?
ਵੇਖੋ ਜੀ, ਜਦੋਂ ਅਸੀਂ ਸੇਵਾ ਸ਼ੁਰੂ ਕੀਤੀ ਉਦੋਂ ਤਿੰਨ ਚਾਰ ਜਣੇ ਸੀ। ਅੱਜ ਤੁਹਾਡੇ ਸਾਹਿਬ ਵੇਖੋ ਕਿੰਨੀ ਸੰਗਤ ਜੁੜੀ ਹੈ, ਸੰਗਤ 100-150 ਸਰੀਰ ਜੁੜਿਆ ਜੀ ਮਹਾਰਾਜ ਕਿਰਪਾ ਨਾਲ। ਕਿਸੇ ਵੇਲੇ ਇਹੋ ਜਿਹਾ ਸਮਾਂ ਆਉਂਦਾ ਕਿ ਬਹਿਣ ਨੂੰ ਜਗ੍ਹਾ ਵੀ ਨਹੀਂ ਹੁੰਦੀ ਜੋੜੇ ਘਰ ਦੇ ਵਿੱਚ। ਸਾਡਾ ਜੋੜਾ ਘਰ ਵੱਡਾ, ਉਹ ਵੀ ਛੋਟਾ ਪਾਇਆ ਗਿਆ ਸੰਗਤ ਦੇ ਅਗਾੜੀ। ਹਾਂਜੀ, ਬਹੁਤ ਸੰਗਤ ਨੂੰ ਜੁੜਨਾ ਚਾਹੀਦਾ ਹੈ, ਚੁਪਹਿਰਾ ਜਪ ਤਪ ਕਰਨਾ ਚਾਹੀਦਾ, ਮਹਾਰਾਜ ਦਾ ਸਭ ਕੁਝ ਦਿੰਦਾ ਮਾਲਕ ਸੱਚੇ ਪਾਤਸ਼ਾਹ ਦੀ ਕਿਰਪਾ।
ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਜੋੜਾ ਘਰ ਦੇ ਵਿੱਚ ਮੌਜੂਦ ਹਾਂ, ਗੁਰਦੁਆਰਾ ਲਕੀਰ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਵੀ ਜਿਹੜਾ ਆ ਰਿਹਾ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਇੱਥੇ ਹਾਜ਼ਰੀ ਭਰਨੀ। ਹੋਰ ਵੀ ਸੰਗਤ ਸਾਡੇ ਨਾਲ ਮੌਜੂਦ ਹੈ, ਜ਼ਰੂਰ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਮਾਤਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਉਹ ਇਸ ਵੇਲੇ ਸੇਵਾ ਦੇ ਵਿੱਚ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਸੇਵਾ ਦੇ ਲਈ ਜਿਹੜੀ ਹੈ ਉਹ ਹਾਜ਼ਰੀ ਭਰਦੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਦੇ ਨਾਲ ਸੰਗਤ ਜੁੜੀ ਹੈ ਚੁਪਹਿਰਾ ਸਾਹਿਬ ਤੇ, ਇੱਥੇ ਕੀ ਕਹਿਣਾ ਚਾਹੋਗੇ, ਭਾਵਨਾਵਾਂ ਕੀ ਨੇ ਕਿ ਵੱਧ ਤੋਂ ਵੱਧ ਸੰਗਤ ਗੁਰੂ ਘਰ ਨਾਲ ਜੁੜੇ?
ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਰੱਬ ਆ, ਦੀਨ ਦੁਨੀਆ ਦੇ ਮਾਲਕ ਆ, ਸਾਰੀ ਕਾਇਆ ਹੀ ਸਿਰ ਝੁਕਾਉਂਦੀ ਉਹਨਾਂ ਨੂੰ। ਤੇ ਆਪਾਂ ਨੂੰ ਚਾਹੀਦਾ ਗੁਰੂ ਵਾਲੇ ਬਣ ਜਾਣਾ। ਇਹ ਜੋੜਿਆਂ ਵਿੱਚ ਜਿਹੜਾ ਮਨ ਨੀਵਾਂ ਹੁੰਦਾ ਏ, ਹਉਮੈ ਨਹੀਂ ਆਉਂਦੀ, ਹੰਕਾਰ ਨਹੀਂ ਆਉਂਦਾ, ਲੋਭ ਨਹੀਂ ਆਉਂਦਾ, ਈਰਖਾ ਨਹੀਂ ਆਉਂਦੀ, ਸਾਡੇ ਅੰਦਰ ਦੀ ਮੈਲ ਬਹੁਤ ਧੁੱਪ ਜਾਂਦੀ ਆ, ਸਾਨੂੰ ਜੀਣ ਦੀ ਜਾਚ ਆ ਜਾਂਦੀ ਆ।
ਹਾਂਜੀ।
ਅੱਜ ਕੱਲ੍ਹ ਸਮਾਂ ਏਦਾਂ ਦਾ ਵਾ, ਦੇਖੋ ਕਿੰਨਾ ਕਲਯੁਗ ਜਾ ਰਿਹਾ।
ਜੀ ਜੀ।
ਕੋਈ ਕਹਿੰਦਾ, ਕੋਈ ਵਿਸ਼ਵਾਸ ਤੇ ਰਹਿੰਦਾ, ਆਪਣੇ ਘਰ ਤੇ ਵਿਸ਼ਵਾਸ ਤੇ ਨਹੀਂ ਰਹਿੰਦਾ। ਤੇ ਜੇ ਆਪਾਂ ਗੁਰੂ ਵਾਲੇ ਬਣੇ ਹੋਵਾਂਗੇ ਤੇ ਗੁਰੂ ਸਾਹਿਬ ਹੋਰ ਅੰਦਰ ਬਲ ਬਖਸ਼ਦਾ, ਹੋਰ ਸ਼ਕਤੀ ਬਖਸ਼ਦਾ, ਸਾਨੂੰ ਜੀਣ ਦੀ ਜਾਚ ਸਿਖਾਉਂਦੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਜੀ।
ਜੀ ਜੀ।
ਤੇ ਜੇ ਗੁਰੂ ਵਾਲੇ ਬਣ ਜਾਈਏ ਤੇ ਹੋਰ ਸਭ ਤੋਂ ਵਧੀਆ, ਹੋਰ ਜਾਚ ਆ ਜਾਂਦੀ ਆ। ਜਿਸ ਤਰ੍ਹਾਂ ਇੱਕ ਪਿਓ ਸਾਡੀ ਬਾਂਹ ਫੜਦਾ, ਇਸ ਤਰ੍ਹਾਂ ਗੁਰੂ ਸਾਹਿਬ ਜੀ ਸਾਡੀ ਬਾਂਹ ਫੜਦੇ ਆ।
ਜੀ ਜੀ ਜੀ। ਕੀ ਕਹਿਣਾ ਚਾਹੋਗੇ ਭੈਣ ਜੀ, ਜਿਸ ਤਰ੍ਹਾਂ ਹੁਣ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੋਈ ਜਿਹਨੂੰ ਵੀ ਪੁੱਛੀਦਾ ਵਾ, ਉਹ ਕਹਿੰਦਾ ਵਾ ਕਿ ਸਮਾਂ ਨਹੀਂ ਆ, ਪਰ ਜਦੋਂ ਵੀ ਕਿਤੇ ਅਸੀਂ ਗੁਰੂ ਘਰ ਦੇ ਬਾਹਰੋਂ ਲੰਘਦੇ ਆ, ਮੱਥਾ ਟੇਕ ਕੇ ਲੰਘਦੇ ਆ, ਲੇਕਿਨ ਕਿਤੇ ਨਾ ਕਿਤੇ ਹਫ਼ਤੇ ਦੇ ਵਿੱਚ, ਮਹੀਨੇ ਦੇ ਵਿੱਚ ਜਿਹੜਾ ਗੁਰੂ ਘਰ ਲਈ ਸਮਾਂ ਕੱਢਣਾ ਕਿੰਨਾ ਕੁ ਜ਼ਰੂਰੀ ਹੈ ਜੀ?
ਪਿਓ ਡੇਲੀ ਕਮਾਈ ਕਰਦਾ ਬੱਚਿਆਂ ਵਾਸਤੇ, ਇਹ ਸਾਡਾ ਪਿਓ ਵਾ।
ਜੀ ਜੀ।
ਤੇ ਸਾਨੂੰ ਡੇਲੀ ਆਪਣਾ ਨਾਮ ਜਪਣਾ ਚਾਹੀਦਾ, ਪੁੱਤਰ ਬਣਨਾ ਚਾਹੀਦਾ, ਤੇ ਕਦੀ ਬੰਦੇ ਨੂੰ ਦੁੱਖ ਆਉਂਦਾ ਹੀ ਨਹੀਂ, ਸੁੱਖ ਹੀ ਸੁੱਖ ਆ।
ਜੀ ਜੀ।
ਆਇਆ ਹੀ ਬੰਦਾ ਨਾਮ ਜਪਣ ਲਈ ਆ, ਆਇਆ ਹੀ ਗੁਰੂ ਵਾਲਾ ਬਣਨ ਲਈ ਆ।
ਜੀ ਜੀ ਜੀ।
ਕਹਿੰਦੇ ਨਾ ਗੁਰੂ ਸਾਹਿਬ ਨੇ ਸਰੀਰ ਦਿੱਤਾ, ਖਸਮ ਵਿਸਾਰੇ ਤੇ ਕਮਜ਼ਾਤ, ਗੁਰਬਾਣੀ ਵੀ ਕਹਿੰਦੀ ਆ।
ਜੀ ਜੀ।
ਤੇ ਜੇ ਆਪਾਂ ਆ ਖਸਮ ਦੇ ਨਾਲ ਰਵਾਂਗੇ ਤੇ ਸਦਾ ਹੀ ਸੁੱਖ ਲਵਾਂਗੇ। ਹੁਣ ਆਪਣਾ ਪਤੀ ਚੰਗਾ ਹੋਵੇ, ਕਮਾਈ ਵਾਲਾ ਹੋਵੇ, ਉਹ ਜਨਾਨੀ ਰਾਜ ਕਰਦੀ ਆ। ਤੇ ਸਾਡਾ ਪਿਓ, ਸਾਡਾ ਖਸਮ ਕਿੰਨਾ ਵੱਡਾ ਹੈ, ਤੇ ਅਸੀਂ ਰਾਜ ਨਹੀਂ ਕਰਦੇ? ਅਸੀਂ ਰਾਜੇ ਆ। ਸਾਨੂੰ ਕਲਗੀਆਂ ਵਾਲੇ ਨੇ ਰਾਜੇ ਬਣਾਇਆ।
ਜੀ ਜੀ।
ਪੁੱਤਰੀ ਕਹਿ ਕੇ ਬੁਲਾਇਆ, ਪੁੱਤਰ ਕਹਿ ਕੇ ਬੁਲਾਇਆ, ਫਰਕ ਕੋਈ ਨਹੀਂ ਰਹਿਣ ਦਿੱਤਾ ਪਾਤਸ਼ਾਹ ਨੇ। ਕੁਛ ਫਰਕ ਹੈਗਾ?
ਕੀ ਕਹਿਣਾ ਚਾਹੋਗੇ, ਕਿੰਨਾ ਸਮਾਂ ਤੁਹਾਨੂੰ ਗੁਰੂ ਘਰ ਨਾਲ ਜੁੜਿਆਂ ਹੋ ਗਿਆ ਤੇ ਬਦਲਾਵ ਕੀ ਆਇਆ ਜ਼ਿੰਦਗੀ ਦੇ ਵਿੱਚ?
ਮੈਨੂੰ ਬਹੁਤ ਸਮਾਂ ਹੋ ਗਿਆ। ਮੇਰੇ ਬਹੁਤ ਛੋਟੇ ਬੱਚੇ ਸੀ ਜਦੋਂ ਦੀ ਮੈਂ ਗੁਰੂ ਵਾਲੀ ਬਣੀ ਆ। ਮੇਰੇ ਬੱਚੇ ਵੀ, ਬੇਟੀਆਂ ਵੀ ਗੁਰੂ ਵਾਲੀਆਂ। ਤੇ ਪਰ ਮੈਂ ਕਹਿੰਨੀ ਆ ਵੀ ਜਦੋਂ ਦੀ ਮੈਂ ਗੁਰੂ ਸਾਹਿਬ ਦੇ ਲੜ ਲੱਗੀ ਨਾ, ਮੈਂ ਕਹਿੰਨੀ ਜ਼ਿੰਦਗੀ 'ਚ ਦੁੱਖ ਕਦੀ ਨਹੀਂ ਆ। ਜੀਵਨ ਸਾਥੀ ਵੀ ਚਲੇ ਗਏ, 8 ਸਾਲ ਹੋ ਗਏ ਆ, ਪਰ ਮੈਂ ਕਹਿੰਨੀ ਆ ਜੀਵਨ ਸਾਥੀ ਗੁਰੂ ਗ੍ਰੰਥ ਸਾਹਿਬ ਜੀ ਆ, ਗੁਰੂ ਸਾਹਿਬ ਜੀ ਆ। ਸੇਵਾ ਕਰਨਾ ਬਹੁਤ ਆਨੰਦ ਮਿਲਦਾ। ਦੋ ਟਾਈਮ ਗੁਰੂ ਸਾਹਿਬ ਦੇ ਘਰੇ ਜਾਂਦੇ ਆ, ਬਹੁਤ ਆਨੰਦ ਹੁੰਦਾ, ਖੇੜਾ ਆ ਜਾਂਦਾ।
ਜੀ ਜੀ।
ਕਿੰਨਾ ਵੀ ਦੁੱਖ ਹੋਵੇ, ਗੁਰੂ ਸਾਹਿਬ ਕੋਲ ਆਣ ਕੇ ਨਾ ਸੁੱਖ ਜਿਹਾ ਮਿਲ ਜਾਂਦਾ, ਸੁੱਖ ਦੀ ਪ੍ਰਾਪਤੀ ਜਿਹੀ ਹੋ ਜਾਂਦੀ। ਐ ਹੁੰਦਾ ਵਾ ਜਿਵੇਂ ਆਤਮਾ ਜਿਹੜੀ ਆ ਨਾ ਬਹੁਤ ਸ਼ਕਤੀਵਾਨ ਹੋ ਗਈ ਆ।
ਜੀ ਜੀ ਜੀ।
ਗੁਰੂ ਸਾਹਿਬ ਇਹ ਗੱਲਾਂ ਸਿਖਾਉਂਦੇ ਆ, ਬੋਲਦੇ ਵੀ ਵਾਹਿਗੁਰੂ ਆ, ਸੁਣਦੇ ਵੀ ਵਾਹਿਗੁਰੂ ਆ। ਵੇਖੋ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਜਾਂਦਾ ਹੋਵੇ, ਸਾਰੀ ਦੁਨੀਆ ਕਾਇਆ ਹੀ ਸਿਰ ਝੁਕਾ ਲੈਂਦੀ।
ਜੀ ਜੀ।
ਹੈਨਾ? ਤੇ ਬਾਣੀ 'ਚ ਵੀ ਲਿਖਿਆ, 33 ਕਰੋੜ ਦੇਵੀ ਦੇਵਤੇ ਆ ਜਿਹੜੇ ਸਾਰੇ ਹੀ ਸਿਰ ਝੁਕਾਉਂਦੇ ਆ ਪਾਤਸ਼ਾਹ ਨੂੰ।
ਜੀ ਜੀ ਜੀ।
ਗੁਰੂ ਸਾਹਿਬ ਬਹੁਤ ਵੱਡੇ ਆ, ਜਿੰਨੀ ਇਹਦੀ ਉਸਤਤ ਕਰੀਏ ਓਨੀ ਥੋੜ੍ਹੀ, ਬਹੁਤ ਥੋੜ੍ਹੀ ਆ। ਅਸੀਂ ਓਨੀ ਕਰ ਹੀ ਨਹੀਂ ਸਕਦੇ, ਕਰ ਨਹੀਂ ਸਕਦੇ। ਅਸੀਂ ਇੱਥੋਂ ਜੋੜੇ ਘਰੋਂ ਹੁਣੇ ਨਿਕਲ ਗਏ ਨਾ, ਤੇ ਸਾਡਾ ਜੀਵਨ ਐਦਾਂ ਹੋ ਜਾਂਦਾ ਵੀ ਬਸ ਥੋੜ੍ਹੀ ਦੇਰ ਸੇਵਾ ਕੀਤੀ ਆ, ਬਾਪੂ ਕੋਲ ਮੰਗਣ ਆਏ ਆ, ਮੰਗਾਂ ਮੰਗੀਆਂ ਵਾ, ਮਿਲ ਜਾਣਗੀਆਂ। ਪਰ ਨਹੀਂ, ਮੰਗਾਂ ਨਾਲ ਨਾ ਜੁੜੋ, ਦਾਤੇ ਨਾਲ ਜੁੜੋ।
ਜੀ ਜੀ।
ਜਦੋਂ ਦਾਤੇ ਨਾਲ ਜੁੜ ਜਾਂਗੇ ਨਾ, ਸਭ ਕੁਛ ਵਾਹਿਗੁਰੂ ਦੇ ਦਿੰਦਾ, ਸਭ ਕੁਛ। ਕਿਹੜੀ ਚੀਜ਼ ਤੋਂ ਵਾਂਝਾ ਰਹਿਣ ਦਿੰਦਾ? ਲੋਕੀ ਤਰਲੇ ਮਾਰਦੇ ਕਿਸੇ ਦੇ ਕੋਲ ਜਾ ਕੇ, ਮੈਂ ਕਹਿੰਨੀ ਤਰਲੇ ਮਾਰਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਮਾਰੋ।
ਇਹਦੇ ਕੋਲ ਆਓ, ਇਹਦੇ ਕੋਲ ਅਰਦਾਸ ਕਰੋ। ਗੁਰੂ ਸਾਹਿਬ ਕੀ ਨਹੀਂ ਕਰਦੇ? ਸਭ ਕੁਝ ਕਰਦੇ, ਸਭ ਕੁਝ। ਮੈਂ ਆਪਣੇ ਜੀਵਨ ਦੇ ਵਿੱਚ ਵੇਖਿਆ, ਮੈਂ ਜਵਾਨੀ 'ਚ ਗੁਰੂ ਵਾਲੀ ਬਣ ਗਈ ਸਾਂ, ਪਰ ਮੈਂ ਕਹਿੰਦੀ ਆ ਜਿੰਨਾ ਮੈਨੂੰ ਗੁਰੂ ਸਾਹਿਬ ਨਾਲ ਪਿਆਰ ਜੀ ਕਰਦਾ ਨਾ, ਓਨਾ ਕਿਸੇ ਚੀਜ਼ ਨਾਲ ਨਹੀਂ। ਕਿਸੇ ਵਿਆਹ ਤੇ ਜਾਣ ਨੂੰ ਜੀ ਨਹੀਂ ਕਰਦਾ, ਕਿਤੇ ਜਾਣ ਨੂੰ ਜੀ ਕਰਦਾ ਨਾ, ਬਿਲਕੁਲ।
ਐਤਵਾਰ ਕੋਈ ਵੀ ਪ੍ਰੋਗਰਾਮ ਹੋਵੇ, ਤੁਸੀਂ ਸਿਰਫ ਗੁਰੂ ਘਰ ਫਿਰ ਹਾਜ਼ਰੀ ਲਵਾਉਂਦੇ?
ਮੈਨੂੰ ਦੌੜ ਹੁੰਦੀ ਆ, ਕਿਤੇ ਵੀ ਮੈਂ ਸਮਾਗਮ 'ਚ ਚੱਲੀ ਹੁੰਦੀ ਵੀ ਫਟਾਫਟ ਭੱਜਾਂ, ਸੇਵਾ ਤੇ ਦੌੜ ਲਾਵਾਂ। ਬਸ ਇਹੀ ਦੌੜ ਰਹਿੰਦੀ ਪਾਤਸ਼ਾਹ ਤੇ।
ਤਾਂ ਜਿੰਨੇ ਵੀ ਤੁਹਾਨੂੰ ਸੁਣ ਰਹੇ ਨੇ, ਇੱਥੇ ਸੰਗਤ ਦੇ ਰੂਪ ਦੇ ਵਿੱਚ ਸੇਵਾ ਤੁਸੀਂ ਕਰ ਰਹੇ ਹੋ, ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜੇਕਰ ਉਹ ਐਤਵਾਰ ਸਮਾਂ ਕੱਢਦੇ ਨੇ ਗੁਰੂ ਘਰ ਦੇ ਲਈ ਤਾਂ ਉਹਨਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਂਦਾ ਹੈ?
ਮੈਂ ਕਹਿੰਦੀ ਆ ਐਤਵਾਰ ਦੀ ਛੱਡ ਕੇ ਦੋ ਟਾਈਮ ਉੱਠੋ, ਦੋ ਟਾਈਮ ਬੈਠੋ, ਦੋ ਟਾਈਮ ਉੱਠ ਕੇ ਵਾਹਿਗੁਰੂ ਸਾਹਿਬ ਦਾ ਨਾਮ ਜਪੋ। ਗੁਰੂ ਸਾਹਿਬ ਨੇ ਜੀਵਨ ਹੀ ਇਸੇ ਕੰਮ ਨੂੰ ਦਿੱਤਾ। ਤੇ ਗੁਰੂ ਸਾਹਿਬ ਆਂਹਦੇ ਸੇਵਾ ਵੀ ਥਾਂ ਹੀ ਪੈਂਦੀ ਆ ਜੇ ਪੁੱਤਰ ਬਣ ਜਾਈਏ ਤੇ, ਹੈਨਾ? ਕਹਿੰਦੇ ਨਹੀਂ ਤੇ ਸਭ ਕੋ ਧਰਮ ਰਾਏ ਕੋ ਜਾਏ, ਧਰਮ ਰਾਏ ਨੂੰ ਹੁਕਮ ਹੈ ਸੱਚਾ ਧਰਮ ਵਿਚਾਰ, ਇਹ ਭਾਈ ਇਹ ਤੇਰੀ ਸਰਕਾਰ। ਗੁਰੂ ਸਾਹਿਬ ਜੀ ਇਹ ਕਹਿੰਦੇ ਆ। ਕਲਗੀਆਂ ਵਾਲੇ ਨੇ ਬਹੁਤ ਸੋਹਣਾ ਜੀਣਾ ਸਿਖਾਇਆ, ਬਹੁਤ ਵਧੀਆ। ਇੱਕ ਅੰਦਰ ਨਾ 1.25-1.25 ਲੱਖ ਨਾਲ ਉਹਨੇ ਸਾਰੀ ਫੌਜ ਹੀ ਲੜਾਤੀ ਇੱਕ ਸਿੰਘ ਨਾਲ। ਤੇ ਆਪਾਂ ਲੜ ਸਕਦੇ ਉੱਥੇ 10 ਬੰਦੇ ਹੋਣ?
ਜੀ, ਜੀ, ਨਹੀਂ।
ਲੜ ਹੀ ਨਹੀਂ ਸਕਦੇ। ਇੱਕ ਜਣਾ ਲੜਨ ਡਿਆ, ਦੂਜੇ ਜਣੇ, ਚੌ ਜਣੇ ਤਮਾਸ਼ਾ ਵੇਖਣਾ, 10 ਜਣਿਆਂ ਨੇ ਭੱਜ ਜਾਣਾ। ਜੀ। ਇਦਾਂ ਹੀ ਹੁੰਦਾ ਨਾ। ਤੇ ਗੁਰੂ ਸਾਹਿਬ ਨੇ ਤਾਂ ਬਹੁਤ ਵਧੀਆ ਜੀਣ ਦੀ ਜਾਚ ਸਿਖਾਈ, ਬਹੁਤ ਵਧੀਆ। ਮੈਂ ਕਹਿੰਦੀ ਦਿਨ ਰਾਤ ਉਸਤਤ ਕਰੀਏ, ਉਹ ਵੀ ਥੋੜ੍ਹੀ ਥੋੜ੍ਹੀ। ਸਵੇਰੇ ਉੱਠਦਿਆਂ ਹੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ, ਉਹ ਵੀ ਥੋੜ੍ਹਾ, ਬਹੁਤ ਥੋੜ੍ਹਾ ਹੈ। ਕਹਿੰਦੇ ਨਾ ਇਹ ਪ੍ਰਾਣ ਉਧਾਰੇ, ਇਹ ਪ੍ਰਾਣ ਜਿਹੜੇ ਉਧਾਰੇ ਮਿਲੇ ਆ। ਜਾਣਾ ਹੈ ਕਿਉਂ ਵਾਪਸ ਜਾਣਾ? 50-60 ਸਾਲ ਜੀ ਲਾਂਗੇ, ਕਿੰਨਾ ਕੁ ਚਿਰ ਜੀ ਲਾਂਗੇ? ਥੋੜ੍ਹਾ ਚਿਰ ਜੀਵਾਂਗੇ। ਤੇ ਕਿੱਥੇ ਜਾਣਾ? ਕਦੀ ਸੋਚਿਆ? ਬੰਦਾ ਮਰ ਗਿਆ ਏ, ਘਰ ਦੇ ਉਹਦਾ ਸੰਸਕਾਰ ਕਰਨ ਦੇ ਡਹਿ ਪਏ, ਹੈ ਨਾ, ਕਿੱਥੇ ਗਿਆ?
ਮੋਹ ਦੇ ਵਿੱਚ ਫਸੇ।
ਕਿੱਥੇ ਗਿਆ? ਕਿੱਥੇ ਗਿਆ? ਜਿਹੜੀ ਆਤਮਾ ਕਿੱਥੇ ਗਈ? ਕਿੱਥੇ ਆ ਉਹ? ਉਹਨੇ ਤੇ ਫਿਰ 84 ਗੇੜ 'ਚ ਜਾ ਵੜਨਾ। ਤੇ ਜੇ ਗੁਰੂ ਵਾਲੇ ਬਣ ਗਏ ਆ ਤੇ ਬਾਂਹ ਫੜ ਲੂਗਾ। ਤੁਸੀਂ ਆ ਵੇਖੋ, ਇੰਟਰਵਿਊ ਲੈਣ ਆਏ, ਕਿਹਨੇ ਭੇਜਿਆ? ਵਾਹਿਗੁਰੂ ਨੇ। ਤੇ ਜੇ ਆਪਾਂ ਪੁੱਤਰ ਬਣ ਜਾਈਏ ਤੇ ਸਭ ਤੋਂ ਵਧੀਆ, ਤੇ ਵਾਹਿਗੁਰੂ ਭੇਜਦਾ ਉੱਪਰੋਂ ਵੀ।
ਜੀ, ਜੀ।
9 ਮਹੀਨੇ ਮਾਂ ਦੀ ਗਰਭ ਚ ਪਾਲਣਾ ਕੌਣ ਕਰਦਾ? ਵਾਹਿਗੁਰੂ। ਦੁੱਧ ਉਹਨੇ ਪਹਿਲਾਂ ਤਿਆਰ ਕੀਤਾ ਹੁੰਦਾ, ਖਾਣਾ ਦਾਣਾ ਉਹਨੇ ਸਭ ਕੁਝ ਪਹਿਲਾਂ ਤਿਆਰ ਕੀਤਾ ਹੁੰਦਾ। ਤੇ ਇਹ ਮੇਰੀ ਸੋਚ ਆ ਵੀ ਗੁਰੂ ਵਾਲੇ ਬਣ ਜਾਣ, ਗੁਰੂ ਦੇ ਪੁੱਤਰ ਬਣ ਜਾਣ, ਸਭ ਤੋਂ ਵਧੀਆ। ਸੇਵਾ ਵੀ ਬੜੀ ਥਾਏਂ ਪੈਂਦੀ ਆ। ਜੇ ਭਾਂਡੇ ਮਾਂਜਾਂਗੇ ਤਾਂ ਵੀ ਥਾਏਂ ਪੈਣਾ। ਆਨੰਦ ਸਾਹਿਬ ਜੀ ਸੇਵਾ ਕਰਨ ਆ ਗਏ ਸੀ ਨਾ, ਤੇ ਦੂਜਾ ਸਿੱਖ ਆਂਹਦਾ ਸੀ, ਸੂਈ ਦੇ ਨੱਖੇ ਦੇ ਵਿੱਚ ਦੀ ਹਾਥੀ ਲੰਘਾ ਸਕਦੇ ਗੁਰੂ ਗੋਬਿੰਦ ਸਿੰਘ ਜੀ। ਤੇ ਦੂਜਾ ਸਿੰਘ ਕਹਿੰਦਾ, ਨਹੀਂ ਨਹੀਂ, ਹਾਥੀ ਨਹੀਂ, ਸਾਰਾ ਬ੍ਰਹਿਮੰਡ ਲੰਘਾ ਸਕਦੇ। ਗੁਰੂ ਸਾਹਿਬ ਕੀ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ ਵਾਹਿਗੁਰੂ ਜੀ, ਪਾਤਸ਼ਾਹ ਦੇ ਪੁੱਤਰ ਬਣ ਜਾਈਏ।
ਤਾਂ ਤੁਸੀਂ ਵੇਖ ਸਕਦੇ ਹੋ ਦੋਸਤੋ ਕਿ ਸੰਗਤ ਜਿਹੜੀ ਹੈ, ਸੇਵਾ ਕਰ ਰਹੀ ਹੈ ਤੇ ਉਹਨਾਂ ਨੇ ਇੱਕ ਇਹੀ ਮੈਸੇਜ ਦਿੱਤਾ ਹੈ, ਜਿੰਨੇ ਵੀ ਸੰਗਤ ਦੇ ਨਾਲ ਕੁਝ ਸੰਗਤ ਦੇ ਰੂਪੀ ਪਹੁੰਚੇ ਇੱਥੇ, ਗੁਰੂ ਘਰ ਦੇ ਪ੍ਰੇਮੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹੀ ਮੈਸੇਜ ਮਿਲਿਆ ਹੈ ਕਿ ਗੁਰੂ ਘਰ ਦੇ ਨਾਲ ਜੁੜਨਾ ਚਾਹੀਦਾ। ਅੱਜ ਚੁਪਹਿਰਾ ਸਾਹਿਬ ਮੌਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਚੁਪਹਿਰਾ ਸਾਹਿਬ ਦੇ ਦੀਵਾਨ ਹਰ ਐਤਵਾਰ ਦੀ ਤਰ੍ਹਾਂ ਜਿਹੜੇ ਆ ਇੱਥੇ ਲੱਗੇ ਅਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਉਹ ਸੇਵਾ ਕਰ ਰਹੀ ਹੈ ਅਤੇ ਮੈਸੇਜ ਇਹੀ ਮਿਲਦਾ ਕਿ ਗੁਰੂ ਘਰ ਆ ਕੇ ਸ਼ਾਂਤੀ ਜਿਹੜੀ ਮਿਲਦੀ ਹੈ। ਇੱਥੇ ਸੰਗਤ ਨੇ ਵੀ ਇਹੀ ਕਿਹਾ ਕਿ ਉਹ ਸ਼ਾਂਤੀ ਤੁਹਾਨੂੰ ਹੋਰ ਕਿਤੇ ਨਹੀਂ ਮਿਲਦੀ। ਤਾਂ ਗੁਰੂ ਘਰ ਦੇ ਲਈ ਟਾਈਮ ਕੱਢਣਾ ਕਿੰਨਾ ਜ਼ਰੂਰੀ ਹੈ। ਸਾਡੇ ਨਾਲ ਬਾਬਾ ਜੀ ਹੋਣੀ, ਸਰਦਾਰ ਸਾਹਿਬ ਹੋਣੀ ਮੌਜੂਦ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਸਮੇਂ ਤੋਂ ਸੇਵਾ ਕਰ ਰਹੇ ਹੋ ਇੱਥੇ ਜੀ?
ਮਹਾਰਾਜ ਜਾਣੀ ਜਾਣ ਪ੍ਰਮਾਤਮਾ ਹੀ ਹੈ।
ਤਾਂ ਮਨ ਨੂੰ ਕਿੰਨਾ ਕੁ ਸਕੂਨ ਹੈ? ਭੱਜ ਦੌੜ ਦੀ ਇਸ ਜ਼ਿੰਦਗੀ ਵਿੱਚ ਗੁਰੂ ਘਰ ਹਾਜ਼ਰੀ ਲਵਾਉਣੀ ਚਾਹੀਦੀ ਹੈ।
ਹਾਂਜੀ, ਹਾਂਜੀ।
ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿੰਦਾ ਵੀ ਵੱਧ ਤੋਂ ਵੱਧ ਟਾਈਮ ਕੱਢਣਾ ਚਾਹੀਦਾ।
ਜੀ।
ਇਹ ਆਪਾਂ ਨੂੰ ਟਾਈਮ ਪ੍ਰਮਾਤਮਾ ਨੇ ਦਿੱਤਾ।
ਜੀ, ਜੀ।
ਆਪਾਂ ਨੂੰ ਚੰਗੇ ਕੰਮ ਕਰਨ, ਸੇਵਾ ਕਰਨ ਲਈ ਭੇਜਿਆ, ਪਰ ਆਪਣੇ ਕੰਮਾਂ 'ਚ ਆਪਾਂ ਲੱਗੇ ਰਹਿੰਦੇ ਆ।
ਜੀ, ਜੀ, ਜੀ।
ਤੇ ਮਹਾਰਾਜ ਕਿਰਪਾ ਕਰੇ, ਵੱਧ ਤੋਂ ਵੱਧ ਸਮਾਂ ਮਿਲੇ ਤੇ ਸੇਵਾ ਕਰੀਏ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।